ਹਾਂਜੀ, ਕੀ ਨਾਮ ਤੁਹਾਡਾ ਜੀ?
ਨਰਵੈਲ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਕਾਹਲਵਾਂ ਜੀ।
ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਬੇਟੇ ਦੇ ਸੱਟ ਲੱਗੀ ਆ?
ਗੱਲਬਾਤ ਬਾਹਰੋਂ ਮੁੰਡਾ ਤੁਰਿਆ ਆਉਂਦਾ ਸੀ, ਕੰਮ ਤਾਂ ਕਰਦਾ ਜਗਦੀਸ਼ ਸਿੰਘ, ਹਾਂਜੀ, ਉਹਦੇ ਰਾਹ 'ਚ ਆਉਂਦਿਆਂ ਨੂੰ ਉਹਨਾਂ ਸੱਟਾਂ ਲਾ ਦਿੱਤੀਆਂ ਜੀ। ਮਜ਼ਦੂਰੀ ਕਰਦਾ ਆਉਂਦਾ ਸੀ।
ਕਿੰਨਾਂ ਵੱਲੋਂ ਸੱਟਾਂ ਮਾਰੀਆਂ ਗਈਆਂ?
ਆਪਣੇ ਨੌਜਵਾਨਾਂ ਵੱਲੋਂ।
ਹੂੰ। ਕਿਉਂ ਮਾ- ਕਿਉਂ ਮਾਰੀਆਂ ਗਈਆਂ ਸੱਟਾਂ?
ਚਾਰ। ਉਹਨਾਂ ਨੇ ਪਹਿਲਾਂ ਆਪਣੇ ਬੱਚਿਆਂ ਦੇ ਨਾਲ, ਨਿੱਕੇ ਨਿੱਕੇ ਬੱਚੇ, ਉਹਨਾਂ ਦੇ ਨਾਲ ਕੋਈ ਗੱਲ ਮਾੜੀ ਮੋਟੀ ਗੱਲਬਾਤ ਸੀ, ਉਹ ਉਹਨੇ ਖੌ ਰੱਖੀ ਆ ਜੀ।
ਤੇ ਨੌਜਵਾਨ ਦੀ ਹਾਲਤ ਕਿੱਦਾਂ?
ਬਹੁਤ ਗੰਭੀਰ ਆ ਜੀ।
ਡਾਕਟਰਾਂ ਵੱਲੋਂ ਕੀ ਕਿਹਾ ਗਿਆ?
ਡਾਕਟਰਾਂ ਨੂੰ ਜਵਾਬ ਹੀ ਦਿੰਦੇ ਰਹੇ, ਜਿੱਥੇ ਖੜਦੇ ਰਹੇ ਆ ਜੀ।
ਤੇ ਇਸ ਸੰਬੰਧੀ ਕੋਈ ਤੁਸੀਂ ਦਰਖਾਸਤ ਦਿੱਤੀ ਆ?
ਦਰਖਾਸਤ ਅਸੀਂ ਦਿੱਤੀ ਆ ਜੀ ਆਪਣੇ ਚੋਹਲੇ ਥਾਣੇ ਜੀ।
ਪੁਲਿਸ ਆਈ ਸੀ?
ਪੁਲਿਸ ਇੱਕ ਵਾਰ ਗੇੜਾ ਮਾਰ ਗਈ ਆ ਜੀ, ਮੁੜ ਕੇ ਨਹੀਂ ਉਹ ਆਈ।
ਕੀ ਮੰਗ ਕਰਦੇ ਜੀ?
ਅਸੀਂ ਤਾਂ ਮੰਗ ਕਰਦੇ ਵੀ ਸਾਨੂੰ ਇਨਸਾਫ ਚਾਹੀਦਾ ਵਾ।
ਜੇਕਰ ਤੁਸੀਂ ਦੱਸ ਰਹੇ ਹੋ ਵੀ ਮੁੰਡਾ ਗੰਭੀਰ ਹੈ, ਜੇ ਉਹਨੂੰ ਕੁਝ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਆ?
ਜ਼ਿੰਮੇਵਾਰ ਪ੍ਰਸ਼ਾਸਨ ਆ ਜੀ।
ਹਾਂਜੀ, ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਜੀ ਮਨਜਿੰਦਰ ਸਿੰਘ।
ਕਿਹੜਾ ਪਿੰਡ ਹੈ ਜੀ?
ਕਾਹਲਵਾਂ ਪਿੰਡ ਹੈ ਜੀ ਮੇਰਾ।
ਤੇ ਜਿਸ ਨੌਜਵਾਨ ਦੇ ਅਹ, ਸੱਟਾਂ ਲਗਾਈਆਂ ਗਈਆਂ, ਕੀ ਲੱਗਦਾ ਤੁਹਾਡਾ?
ਇਹ ਮੇਰੇ ਤਾਇਆ ਜੀ ਦਾ ਲੜਕਾ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕੁਛ ਨਹੀਂ ਜੀ, ਉਹ ਮਜ਼ਦੂਰੀ ਕਰਕੇ ਆ ਰਿਹਾ ਸੀ, ਦੁਪਹਿਰ ਦਾ ਸਮਾਂ ਸੀ।
ਹੂੰ।
ਕੀ ਗੱਲ ਹੋਈ ਕੀ ਨਹੀਂ, ਸਾਨੂੰ ਤਾਂ ਸੱਟ ਦਾ ਹੀ ਪਤਾ ਲੱਗਾ ਸਿੱਧਾ ਕਿ ਸੱਟ ਲਾ ਦਿੱਤੀ ਆ ਬਹੁਤ ਜ਼ਿਆਦੀ ਉਹਦੇ। ਅਸੀਂ ਘਰ ਨਹੀਂ ਸੀ, ਅਸੀਂ ਗਏ ਕੰਮਾਂ ਕਾਰਾਂ 'ਤੇ ਸਾਰੇ।
ਕਿਹਦੇ ਵੱਲੋਂ ਸੱਟਾਂ ਮਾਰੀਆਂ ਗਈਆਂ?
ਪਿੰਡ ਦੇ ਕੁਛ ਨੌਜਵਾਨ ਨੇ।
ਹੂੰ।
ਕਿੰਨਾ ਸਮਾਂ ਹੋ ਚੁੱਕਾ ਸੱਟਾਂ ਲੱਗੀਆਂ ਨੂੰ?
ਇਹ ਪਿਛਲੀ ਤੇਈ ਤਰੀਕ ਦੀ ਗੱਲ ਹੈ, ਲੰਘੀ ਤੇਈ ਤਰੀਕ ਦੀ ਗੱਲ ਹੈ ਜੀ।
ਪੌਣੇ ਗਿਆਰਾਂ ਕੁ ਸਾਢੇ ਗਿਆਰਾਂ ਵਜੇ।
ਕੰਪਲੇਂਟ ਲਿਖਾਈ ਇਸ ਸੰਬੰਧੀ ਕਿਤੇ?
ਜੀ, ਕੰਪਲੇਂਟ ਲਿਖਾਈ ਚੋਹਲਾ ਸਾਹਿਬ।
ਕਿੱਥੇ?
ਕੀ ਕਿਹਾ ਗਿਆ ਉਹਨਾਂ ਨੂੰ?
ਕੁਛ ਨਹੀਂ ਜੀ, ਪੁਲਿਸ ਆਈ ਆ, ਆ ਕੇ ਚੱਲ ਜਾਂਦੀ ਰਹੀ। ਕੁਛ ਨਹੀਂ ਜ਼ਿਆਦਾ, ਕੁਛ ਨਹੀਂ।
ਜ਼ਿੰਮੇਵਾਰ ਕਿਹਨੂੰ ਮੰਨਦੇ ਜੀ, ਜੇ ਕੋਈ ਨੁਕਸਾਨ ਹੋ ਜਾਂਦਾ ਤੇ?
ਜ਼ਿੰਮੇਵਾਰ ਜੀ ਪਿੰਡ ਦੇ ਜੋ ਨੌਜਵਾਨ ਔਰ ਪ੍ਰਸ਼ਾਸਨ।
ਕੋਈ ਗੱਲ ਨਹੀਂ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ ਜੀ?
ਮਨਪ੍ਰੀਤ ਕੌਰ।
ਕਿਹੜਾ ਪਿੰਡ ਹੈ ਜੀ?
ਕਾਹਲਵਾਂ।
ਇਹ ਜਿਹੜੇ ਨੌਜਵਾਨ ਦੇ ਸੱਟ ਲੱਗੀ ਆ, ਕੀ ਲੱਗਦਾ ਤੁਹਾਡਾ ਜੀ?
ਇਹ ਦੇਰ ਹੀ ਲੱਗਦਾ ਹੈ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਇਸ ਤਰ੍ਹਾਂ ਬੱਚਿਆਂ ਦੀ ਕੋਈ ਬਹਿਸਬਾਜ਼ੀ ਹੋਈ ਸੀ ਅਤੇ ਇਸ ਕਾਰਨ ਉਹ ਕੰਮ ਤੋਂ ਆਉਣ ਡਿਆ ਸੀ ਅਤੇ ਉਹਨੇ ਮੁੰਡੇ ਦੇ ਪਿੱਛੇ ਸੱਟ ਲਾ ਦਿੱਤੀ।
ਹੂੰ। ਕਿੰਨੀ ਕੁ ਸੱਟ ਲੱਗੀ ਹੈ ਜੀ?
ਸੱਟ ਧੌਣ ਦੇ ਮਣਕੇ ਟੁੱਟ ਗਏ ਨੇ।
ਹੂੰ।
ਹਾਂਜੀ, ਅਤੇ ਡਾਕਟਰਾਂ ਵੱਲੋਂ ਜਵਾਬ ਹੋ ਗਿਆ ਹੈ।
ਹੂੰ।
ਹਾਂਜੀ, ਅਤੇ ਪਹਿਲਾਂ ਕੁਝ ਚਿਰ ਮੇਰੇ ਬੇਟੇ ਦੇ ਵੀ ਇਹਨਾਂ ਨੇ ਬਾਂਹ ਤੋੜੀ ਹੈ ਅਤੇ ਕੋਈ ਸਾਡੀ ਵੀ ਸੁਣਵਾਈ ਨਹੀਂ ਹੋਈ ਵੀ। ਅਸੀਂ ਵੀ ਥਾਣੇ ਦਰਖਾਸਤ ਦਿੱਤੀ ਸੀ, ਪੁਲਿਸ ਆਈ ਆ, ਬਸ ਥੋੜ੍ਹਾ ਥੋੜ੍ਹਾ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਸੀ ਅਤੇ ਕਿਸੇ ਪਿੰਡ ਵਾਲੇ ਨੇ ਵੀ ਨਹੀਂ ਸਾਡੀ ਗੱਲ ਸੁਣੀ।
ਹੂੰ।
ਮੇਰੇ ਬੇਟੇ ਨੇ ਸਾਰੀ ਉਮਰ ਦਾ ਵੱਜੀ ਕਰਕੇ ਸੁੱਟ ਦਿੱਤਾ ਹੈ, ਤਾਰਾਂ ਪਈਆਂ ਬਾਂਹ ਦੇ ਵਿੱਚ ਉਹਨਾਂ ਦੇ।
ਜਿਹੜੇ ਨੌਜਵਾਨ ਨੇ ਇਸ ਵੀਰ ਨੂੰ ਸੱਟਾਂ ਮਾਰੀਆਂ, ਉਸ ਨੌਜਵਾਨਾਂ ਨੇ ਤੁਹਾਡੇ ਬੱਚੇ ਦੀ ਬਾਂਹ ਤੋੜੀ ਸੀ?
ਨਹੀਂ, ਉਹਦਾ ਛੋਟਾ ਭਰਾ ਸੀ, ਇਹਦੇ ਵੱਡੇ ਨੇ ਲਾਈ ਹੈ।
ਹੂੰ।
ਹਾਂਜੀ।
ਕੀ ਮੰਗ ਕੀ ਕਰਦੇ ਜੇ?
ਮੰਗ ਇਹੋ ਕਰਦੇ ਆ ਕਿ ਇਨਸਾਫ ਕੀਤਾ ਜਾਵੇ।
ਹੈਲੋ,
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਾਹਿਬ ਜੀ।
ਐਸ ਐਚ ਓ ਰਾਜਕੁਮਾਰ ਗੱਲ ਕਰ ਰਹੇ ਚੋਹਲਾ ਸਾਹਿਬ ਤੋਂ ਜੀ।
ਹਾਂਜੀ ਸਾਹਿਬ ਜੀ, ਹਾਂਜੀ ਜੀ, ਹਾਂਜੀ।
ਸਰ ਪੱਤਰਕਾਰ ਕਰ ਰਿਹਾ ਜੀ।
ਹੈਂ?
ਵਧੀਆ ਸਰ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੀ?
ਤੁਹਾਡੀ ਕਿਰਪਾ।
ਇੱਕ ਨਾ ਸਰ ਮਾਮਲਾ ਸੀਗਾ ਤੁਹਾਡੇ ਕੋਲ ਕਾਹਲਵਾਂ ਪਿੰਡ ਦਾ,
ਕਿਹੜਾ?
ਕੁਲਦੀਪ ਸਿੰਘ ਪੁੱਤਰ ਨਰਵੈਲ ਸਿੰਘ, ਜਿਹੜੇ ਚਾਰ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਦੇ ਨਾਲ ਸੱਟਾਂ ਮਾਰੀਆਂ ਗਈਆਂ।
ਕਿਤੇ ਮਾਰੀਆਂ?
ਜਿਹੜੀਆਂ ਸੱਟਾਂ ਮਾਰੀਆਂ ਗਈਆਂ ਵਾ, ਇੱਕ ਕੈਪ ਕਾਹਲਵਾਂ ਪਿੰਡ ਦਾ ਨੌਜਵਾਨ ਆ, ਚਾਰ ਨੌਜਵਾਨਾਂ ਵੱਲੋਂ ਉਹਦੇ ਸੱਟਾਂ ਮਾਰੀਆਂ ਗਈਆਂ, ਮਜ਼ਦੂਰੀ ਕਰਕੇ ਘਰ ਨੂੰ ਆ ਰਿਹਾ ਸੀਗਾ।
ਕਿੱਦਣ ਕਿੱਦਣ?
ਇਹ ਤੇਈ ਤਰੀਕ ਨੂੰ ਸਰ,
ਕਿਹੜੀ ਤਰੀਕ ਨੂੰ?
ਤੇਈ ਤਰੀਕ ਨੂੰ, ਇਸੇ ਦਿਨ ਸਰ, ਤਿੰਨ ਚਾਰ ਦਿਨ ਹੋ ਗਏ ਆ।
ਅੱਛਾ।
ਹਾਂਜੀ ਹਾਂਜੀ, ਤੇ ਤੁਸੀਂ ਸਰ ਮੌਕਾ ਵੀ ਵੇਖਿਆ ਸੀਗਾ ਪਿੰਡ ਆ ਕੇ।
ਮੈਂ ਤੇ ਚਾਰ ਦਿਨ ਹੋ ਗਏ, ਪਹਿਲਾਂ ਕਤਲ ਹੋਇਆ ਉਧਰ ਲੱਗੇ, ਹੁਣ ਵੀ ਬਾਹਰ ਆ ਜਿਹੜਾ ਪੈਨ ਚ ਪੁਲ ਨਿਕਲਦੇ ਉੱਥੇ ਖਲੋਤੇ ਦਾਤਾ ਲੱਗੇ। ਤਿੰਨ ਦਿਨ ਚਾਰ ਦਿਨ ਹੋ ਗਏ ਥਾਣੇ ਨਹੀਂ ਵੜੇ ਤੇ ਇੱਧਰ ਹੀ ਚੱਲੀ ਜਾਂਦਾ ਕੰਮ। ਮੁੰਸ਼ੀ ਕੋਲ ਜਾਇਓ, ਮੈਂ ਕਹਿ ਦੇਣਾ ਵੀ ਜਿਹੜੇ ਕੋਈ ਹੈਗੀ ਆ ਤਫਤੀਸ਼ ਹੋਣੇ ਜਾਮਦਾ ਜੀ। ਹੋਰ ਦੱਸੋ।
ਉਹ ਨਾ ਸਰ ਗੱਲ ਇਸ ਤਰ੍ਹਾਂ ਵਾ ਕਿ ਜਿਹੜੇ ਨੌਜਵਾਨ ਦੇ ਸੱਟਾਂ ਮਾਰੀਆਂ ਗਈਆਂ, ਡਾਕਟਰਾਂ ਵੱਲੋਂ ਵੀ ਉਹਨੂੰ ਜਵਾਬ ਦੇ ਦਿੱਤਾ ਗਿਆ ਵਾ ਕਿ ਧੌਣ ਮਣਕੇ।
ਉਹਦਾ ਪਰਚਾ ਤਾਂ ਦੇ ਦਿੱਤਾ ਇੱਕ ਦਾ ਜਿਹੜਾ ਜਿਹਦੇ ਕਾਚੂ ਕੁਚੂ ਵੱਜੇ ਸੀ।
ਨਹੀਂ ਨਹੀਂ, ਕਾਚੂ ਨਹੀਂ ਵੱਜੇ ਸਰ, ਜਿਹੜੀ ਰਾਡ ਮਾਰੀ ਨੌਜਵਾਨ ਦੇ ਗਲੇ 'ਚ।
ਮੈਂ ਕਿਹਾ ਹੁਣੇ ਥਾਣੇ ਜਾ ਕੇ ਮੇਰੀ ਗੱਲ ਕਰਾਓ, ਜਿਹੜਾ ਵੀ ਤਫਤੀਸ਼ੀ ਹੋਏਗਾ ਮੈਂ ਹੁਣੇ ਭੇਜਦਾ। ਹੋਰ ਦੱਸੋ।
ਹਾਂਜੀ, ਉਹਨਾਂ ਨੇ ਸਰ ਪਰਿਵਾਰਕ ਮੈਂਬਰਾਂ ਦੇ ਇਹ ਆ ਕਿ ਜਿਹੜੇ ਨੌਜਵਾਨ ਜਿਹੜੇ ਜਿਨ੍ਹਾਂ ਸੱਟਾਂ ਮਾਰੀਆਂ ਉਹ ਫਰਾਰ ਆ।
ਬ੍ਰਦਰ ਮੈਂ ਕਹੀ ਜਾਂਦਾ ਵਾਂ, ਜਿਹੜਾ ਵੀ ਹੈਗਾ ਵਾ ਥਾਣੇ ਚੱਲ ਜਾਓ, ਮੁੰਸ਼ੀ ਨਾਲ ਗੱਲ ਕਰਾ ਦਿਓ, ਜਿਹੜਾ ਤਫਤੀਸ਼ੀ ਅਫਸਰ ਉਹਨੂੰ ਮੈਂ ਕਹਾਂ। ਹੋਰ ਦੱਸੋ।
ਠੀਕ ਠੀਕ ਹੈ ਸਰ, thank you ਜੀ, ਮਿਹਰਬਾਨੀ ਸਰ।
ਹੋ ਜਾਂਦਾ ਜੀ। ਹੋਰ ਸੇਵਾ ਦੱਸੋ ਬ੍ਰਦਰ।
ਬਸ ਜੀ ਬਸ, thank you sir, thank you ਜੀ।